ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਸ਼ਕਰੀ ਦੀ। ਜੱਲੋਵਾਲ ਪਿੰਡ ਲਾਗੇ ਆ, ਠੀਕ ਆ ਜੀ। ਸਰਹਾਲੀ ਮੰਡ ਪਿੰਡ ਬਿਲਕੁਲ ਨਜ਼ਦੀਕ ਤੇ ਬੁਰਜ ਨੱਥੂ ਕੇ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਨੌਸ਼ਹਿਰੇ ਪੰਨੂਆਂ ਤੋਂ ਦੂਰੀ ਵੀ ਤਕਰੀਬਨ ਕੋਈ ਤਿੰਨ ਚਾਰ ਕਿਲੋਮੀਟਰ ਦੀ ਆ, ਸਰਹਾਲੀ ਤੋਂ ਵੀ ਕੋਈ ਤਿੰਨ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਸ਼ਕਰੀ ਦੀ। ਵੀਰ ਕੋਮਲ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ। ਤੇ ਪਸ਼ੂ ਦੋਸਤੋ ਇਸੇ ਤਰ੍ਹਾਂ ਪਹਿਲਾਂ ਵੀ ਤੁਹਾਨੂੰ ਕਾਫੀ ਆਪਾਂ ਦਿਖਾਏ ਆ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਪਸ਼ੂ ਦਿਖਾਉਣੇ ਆ। ਦੋ ਇਧਰ ਤੁਸੀਂ ਮੱਝਾਂ ਦੇਖ ਰਹੇ ਜੇ, ਇੱਕ ਝੋਟੀ ਬਿਲਕੁਲ ਸੂਈ ਸਵਾਈ ਆ, ਇੱਕ ਮੱਝ ਗੱਭਣ ਆ ਦੋਸਤੋ, ਠੀਕ ਹੈ ਜੀ। ਸਮਾਂ ਪੁੱਛ ਲਾਂਗੇ ਵੀਰ ਤੋਂ ਕਿੰਨੇ ਕ ਸਮੇਂ ਦੇ ਵਿੱਚ ਹੁਣ ਚੱਲ ਰਹੀ ਆ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ। ਲੈ ਵੀ ਕੋਮਲ, ਪਸ਼ੂ ਵਪਾਰ ਦਾ ਚਲੋ ਆਪਣਾ ਕੰਮ ਥੋੜਾ ਜਿਹਾ ਵੈਸੇ ਵਕਫਾ ਪੈ ਜਾਂਦਾ ਵਿੱਚ ਹੁਣ, ਨਾਲੇ ਸੀਜ਼ਨ ਸੂਜਨ ਦੇ ਕਰਕੇ ਘੜੇ ਸੀਗੇ ਮਾਲ ਮੂਲ ਲਿਆਉਣਾ।
ਹਾਂਜੀ ਹਾਂਜੀ ਸੰਧੂ ਸਾਹਿਬ, ਝੋਨਾ ਝੋਨਾ ਲਾਉਣ ਡਿਆ ਸੀ, ਹੁਣ ਲੱਗ ਗਿਆ, ਬਸ ਹੁਣ ਰੂਟੀਨ 'ਚ ਹੀ ਕੰਮ ਚੱਲੂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਜਿੱਦਾਂ ਜ਼ਿਕਰ ਕੀਤਾ ਵੀ ਆਪਣੇ ਕੋਲ ਦੋ ਇੱਧਰ ਮੱਝਾਂ ਝੋਟੀਆਂ ਨੇ ਤੇ ਇੱਕ ਵੈੜ ਆਪਣੇ ਕੋਲ ਵਿਕਾਊ ਆ।
ਹਾਂਜੀ, ਇੱਕ ਅੱਠਾਂ ਮਹੀਨੇ ਦੀ ਗੱਭਣ ਮੈਂ ਆ ਜੀ, ਇੱਕ ਬਗੈਰ ਬੱਚਿਓਂ ਮੈਂ ਆ ਜੀ, ਇੱਕ ਵੱਛੀ ਆ ਜੀ, ਦੋਂਦੀ ਤਾਰੀ ਸੂਈ ਆ ਜੀ, ਤੀਜਾ ਦਿਨ ਹੋ ਗਿਆ ਜੀ ਅੱਜ ਨੂੰ।
ਅੱਛਾ ਜੀ, ਠੀਕ ਹੈ ਜੀ। ਇਹ ਤਿੰਨਾਂ ਦਿਨਾਂ ਦੀ ਸੂਈ ਹੈ।
ਹਾਂਜੀ, ਤਿੰਨਾਂ ਦਿਨਾਂ ਦੀ ਸੂਈ ਆ, ਬੌਲੇ ਤੇ ਹੀ ਹੈ।
ਲਓ ਦੋਸਤੋ, ਸ਼ੁਰੂਆਤ ਇਸੇ ਤੋਂ ਕਰ ਲੈਨੇ ਆ। ਪਹਿਲਣ ਵੱਛੀ ਆ, ਮੂੰਹੋਂ ਦੋਂਦੀ ਕਿ ਚੌਗੀ?
ਦੋਂਦੀ ਆ ਜੀ, ਦੋਂਦੀ ਆ ਜੀ, ਚੌਕ ਦੇ ਉਹਦਾ ਭੰਨੇ ਆ ਉਹਦਾ ਦੰਦ।
ਦੋਂਦੀ ਹੈ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਦੋਂਦੀ ਵੱਛੀ ਆ ਤੇ ਅੱਜ ਦਿਨ ਤਿੰਨ ਕੁ ਹੋ ਗਏ ਸੂਈ ਨੂੰ,
ਹਾਂਜੀ, ਤੀਜਾ ਦਿਨ ਸੂਈ ਨੂੰ ਹੋ ਗਿਆ ਜੀ, ਮਗਰ ਵੱਛੀ ਆ ਜੀ।
ਮਗਰ ਵੱਛੀ ਆ ਗਈ।
ਹਾਂਜੀ
ਲਓ ਵੀ ਇਹ ਵੱਛੀ ਆ ਮਗਰ, ਠੀਕ ਹੈ ਜੀ। ਨਾੜੂ ਤੇ ਬੱਚਾ ਆ, ਬੱਚਾ ਵੇਖ ਕੇ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਠੀਕ ਹੈ ਜੀ। ਇਹ ਬੱਚਾ ਇਸ ਵੈੜ ਦੇ ਮਗਰ, ਇਸ ਵੱਛੀ ਦੇ ਮਗਰ, ਤੇ ਦੋਂਦੀ ਵੱਛੀ ਹੈ। ਤੇ ਹੁਣ ਬੌਲਾ ਕਿੰਨਾ ਕੁ ਹੋਊਗਾ ਇਹਦੇ ਥੱਲੇ ਜੀ?
ਸੰਧੂ ਸਾਹਿਬ, ਦਸ ਕਿਲੋ ਦੁੱਧ ਚਵਾ ਕੇ ਦੇਵਾਂਗੇ ਐ ਪੂਰਾ।
ਵੀ ਦਸ ਕਿਲੋ।
ਹਾਂਜੀ, ਬੋਲਾ ਦਸ ਕਿਲੋ ਤੀਜੇ ਦਿਨ ਦੀ ਸੂਈ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਕੱਢ ਦੂ ਗ੍ਰਾਮ ਨਾਲ। ਬਾਕੀ ਸੀਲ ਸਲਾਗਾ ਐ ਪੂਰੀ ਆ, ਕੋਈ ਚੱਕਰ ਹੀ ਨਹੀਂ ਉਹੋ ਜਿਹਾ।
ਲਓ ਜੀ।
ਲਓ ਜੀ, ਜਿੱਦਾਂ ਮਰਜ਼ੀ ਬਈ ਜਾਓ। ਲਓ
ਸੋ ਦੋਸਤੋ, ਆਹ ਥਣ ਦੇ ਵਾ, ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਨੇੜਿਓਂ ਦਿਖਾ ਦਈਏ।
ਆ ਵੇਖੋ, ਜਿੱਦਾਂ ਮਰਜ਼ੀ, ਬਹੁਤ ਗੱਲ ਹੀ ਕੋਈ ਨੀ। ਥੋੜੀ ਡਰਦੀ ਆ ਵੱਛੀ ਥੋੜੀ ਜਿਹੀ।
ਆਹ ਲਓ ਜੀ। ਠੀਕ ਹੈ ਜੀ, ਠੀਕ ਹੈ ਜੀ। ਸੋ ਨੌ ਦਸ ਕਿਲੋ ਕੋਈ ਵੀਰ ਬੌਲਾ ਮੰਨ ਲੇ, ਕੱਚਾ ਬੌਲਾ ਮੰਨ ਲੇ, ਠੀਕ ਹੈ ਜੀ। ਤਿੰਨਾਂ ਕੁ ਦਿਨਾਂ ਦੀ ਸੂਈ ਦੇ ਥੱਲੇ ਆ। ਆਹ ਵੇਖੋ ਜੀ, ਬਾਕੀ ਨਸਲ ਬਰੀਡ ਦੇ ਵਿੱਚ ਵੀ ਕ੍ਰੋਸ ਅੰਗ ਦੇ ਵਿੱਚ ਵੀ ਆ।
ਆਵੇ ਦੋਂਦੀ ਆ ਜੀ, ਚੌਕ ਦੇ ਭੰਨੀਆਂ ਕੱਢੀਆਂ ਮਾੜੀਆਂ ਮਾੜੀਆਂ
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਚੌਕ ਦੇ ਦੰਦ ਸੱਟੇ ਆ ਦੋਸਤੋ ਤੇ ਮਾੜੇ ਮਾੜੇ ਚੱਕੇ ਆ, ਇਸ ਕਰਕੇ ਦੋਂਦੀ ਵੱਛੀ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਇੱਕ ਰੰਗ ਕਾਲੀ ਆ, ਬਲੈਕ ਰੰਗ ਦੇ ਵਿੱਚ ਆ ਤੇ ਕੱਦ ਕੁੱਦ ਸੋਹਣਾ ਵੱਛੀ ਦਾ, ਠੀਕ ਆ। ਸੋਹਣੀ ਹਾਈਟ ਦੇ ਵਿੱਚ ਆ, ਲੰਬੀ ਲੰਬੀ ਵੀ ਚੰਗੀ ਆ। ਬਾਕੀ ਉਮਰ ਦੇ ਹਿਸਾਬ ਨਾਲ ਇਹ ਵਧੂਗੀ ਹਜੇ ਸਮਾਂ, ਜੇਕਰ ਆਪਾਂ ਦੇਖੀਏ ਵੀ ਜਵਾਨ ਹੁੰਦੇ ਤੱਕ ਪਸ਼ੂ ਵੱਧਦਾ ਹੀ ਆ। ਤੇ ਦੋਂਦੀ ਵੱਛੀ ਆ ਤੇ ਨਵੀਂ ਆ ਬਿਲਕੁਲ। ਨੌ ਦਸ ਨੌ ਦਸ ਤੇ ਹੁਣ ਚੱਲ ਰਹੀ ਆ। ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਤੇ ਚਵਾਈ ਚਬੂਈ ਦੇ ਵਿੱਚ ਪੂਰੇ ਥਣ ਆਉਂਦੇ ਆ ਮਗਰਲੇ ਵੀ।
ਐ ਸੰਧੂ ਸਾਹਿਬ, ਐ ਪੂਰੀ ਚਵਾਈ ਚੂਈ ਦੀ ਇੱਕ ਨੰਬਰ ਐ ਪੂਰੀ।
ਠੀਕ ਹੈ ਜੀ, ਲੈ ਆਓ ਜੀ, ਮੋੜ ਦੋ ਵੀਰ ਕੋਮਲ।
ਹਾਂਜੀ ਹਾਂਜੀ ਬਾਕੀ ਸੰਧੂ ਸਾਹਿਬ ਆਪਣੇ ਘਰੇ ਸੂਈ ਸਵਾਈ ਆ, ਬਾਕੀ ਆਪਣੇ ਘਰੇ ਜੇਰ ਜੂਰ ਦੀ ਵੀਡੀਓ ਵੀਡੀਓ ਵੀ ਹੈਗੀ ਆ ਜੀ। ਹਾਂਜੀ, ਜੇਰ ਜੂਰ ਨਾਲ ਪੂਰੀ ਓਕੇ ਆ ਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਠੀਕ ਆ। ਕੋਮਲ, ਕੀ ਮੰਗਦੇ ਇਹਦਾ ਵੀਰੇ, ਕੀ ਮੁੱਲ ਕਰਦੇ?
ਸੰਧੂ ਸਾਹਿਬ ਜਿੱਦਾਂ ਦੀ ਵੱਛੀ ਹੈ, ਪੰਜਾਹ ਪਚਵੰਜਾ ਦੀ ਵਿਕਣ ਵਾਲੀ ਹੈ ਜੀ।
ਹਾਂ
ਆਪਾਂ ਮੁੱਲ ਵੀਡੀਓ ਵਾਹਵਾ ਦਿਨਾਂ ਬਾਅਦ ਪਾਉਣ ਲੱਗੇ, ਮੁੱਲ ਕਰਨੇ ਆਪਾਂ ਜਾਇਜ਼ ਜੀ।
ਹਾਂਜੀ
ਮੁੱਲ ਇਹਦਾ ਪੰਤਾਲੀ ਹਜ਼ਾਰ, ਪੰਤਾਲੀ ਚੋਂ ਤਿੰਨ ਛੱਡ ਦਾਂਗੇ, ਬਤਾਲੀ ਦੀ ਦੇ ਦਾਂਗੇ ਪੂਰੀ।
ਹਾਂਜੀ, ਠੀਕ ਆ ਜੀ,
ਹਾਂਜੀ, ਉਹ ਚ ਛੋੜ ਛੱਪਾ ਕਰ ਦਾਂਗੇ।
ਠੀਕ ਹੈ। ਬਤਾਲੀ ਹਜ਼ਾਰ ਦੇ ਵਿੱਚੋਂ ਛੋਟ ਛਾਪਾ।
ਹਾਂਜੀ ਹਾਂਜੀ ਬਤਾਲੀ ਹਜ਼ਾਰ ਤੋਂ ਕਰ।
ਲਓ ਜੀ, ਬਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ, ਠੀਕ ਆ।
ਹਾਂਜੀ, ਬਾਕੀ ਭਾਣ ਲਈ ਭਾਣਾ ਹੀ ਦੇ ਦੇਣੀ ਆ ਆਪਾਂ, ਗੱਡ ਨਾ ਕੱਟਾ ਨਹੀਂ ਬੰਨਣਾ ਜੀ।
ਠੀਕ ਆ ਜੀ, ਠੀਕ, ਬਿਲਕੁਲ ਜੀ, ਬਿਲਕੁਲ। ਸੋ ਹਾਈਟ ਹੁਈਟ ਚੰਗੀ ਆ ਦੋਸਤੋ, ਠੀਕ ਆ ਜੀ, ਸੋਹਣੀ ਹਾਈਟ ਕੱਦ ਵਿੱਚ ਆ। ਬਾਕੀ ਜਿਹੜੀ ਮੇਨ ਗੱਲ ਆ ਵੀ ਨਵੀਂ ਆ, ਠੀਕ ਆ ਜੀ, ਵੀ ਦੋਂਦੀ ਬੱਚੀ ਆ, ਨਵੀਂ ਆ, ਤੇ ਜ਼ਰੂਰ ਤੁਸੀਂ ਜਿਹੜੀ ਖਰੀਦਦਾਰੀ ਕਰ ਸਕਦੇ ਜੀ।
ਹਾਂਜੀ, ਕਬੂਤਰੀ ਵਰਗੀ ਵੱਛੀ ਹੈ ਜੀ।
ਆਹ ਦੇਖੋ, ਠੀਕ ਹੈ ਜੀ, ਠੀਕ ਹੈ। ਲੈ ਵੀ ਕੋਮਲ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਮੱਝ ਆ, ਇਹਦੀ ਕੀ ਡਿਟੇਲ, ਕੀ ਵੇਰਵਾ ਇਹਦਾ?
ਹਾਂਜੀ ਸੰਧੂ ਸਾਹਿਬ, ਇਹ ਅੱਠਾਂ ਮਹੀਨੇ ਦੀ ਚੈੱਕ ਪਾਸ ਆ ਮੈਂ ਜੀ ਪੂਰੀ ਐਨ।
ਅੱਠਾਂ ਮਹੀਨਿਆਂ ਦੀ ਆਪਣੇ ਕੋਲ ਇੱਥੇ ਵੀ ਕਰਵਾਈ ਚੈੱਕ।
ਹਾਂਜੀ, ਆਪਣੇ ਕੋਲ ਚੈੱਕ ਪਾਸ ਆ, ਤਸੱਲੀ ਹੋਈ ਆਪਣੀ ਪੂਰੀ।
ਠੀਕ ਹੈ ਜੀ,
ਭੈਣ ਭਰਾ ਆਪਦੀ ਮਰਜ਼ੀ ਕਰੇ, ਜੀ ਕਰੇ ਚੈੱਕ ਕਰਾ ਲੇ, ਆਪਦੀ ਮਰਜ਼ੀ ਨਾਲ ਭਾਵੇਂ ਉਹਦਾ ਲੈ ਜਾਓ, ਬਾਕੀ ਅਗਲੇ ਦੀ ਇੱਛਾ ਜੀ।
ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ ਆਪਣੇ
ਲਓ ਦੋਸਤੋ, ਆਪਣੀ ਕੋਈ ਤਸੱਲੀ ਵੀਰ ਕਰਵਾ ਸਕਦਾ। ਅੱਠਾਂ ਮਹੀਨਿਆਂ ਦੀ ਇਹ ਗੱਭਣ, ਸੂਆ ਕਿੰਨਵਾਂ ਸੂੰਦੀ ਫਿਰ?
ਸੰਧੂ ਸਾਹਿਬ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ।
ਹਾਂਜੀ, ਬਾਕੀ ਆਪਦੀ ਸਮਝ ਵੀ ਮੰਨ ਸਕਦਾ, ਵੱਧ ਘੱਟ ਵੀ ਹੋ ਸਕਦਾ, ਆਪਣੇ ਘਰ ਦੀ ਨਹੀਂ ਹੈ ਜੀ।
ਠੀਕ ਹੈ ਜੀ।
ਹਾਂਜੀ, ਆਪਾਂ ਗਲਤ ਗੱਲ ਨਹੀਂ ਕਰਨੀ ਤੇ ਨਾ ਆਪਾਂ ਕਰਨਾ ਹੀ ਗਲਤ ਕੰਮ।
ਲਓ ਦੋਸਤੋ, ਬਾਕੀ ਸੂਬਿਆਂ ਦੇ ਵਿੱਚ ਦੋਸਤੋ ਆਪਦੀ ਸਮਝ ਵੇਖ ਲਿਓ। ਬਾਕੀ ਮੂੰਹ ਮੱਥੇ ਦੀ ਚੰਗੀ ਲੱਗਦੀ ਆ, ਠੀਕ ਹੈ ਜੀ।
ਬਾਕੀ ਦੰਦ ਖੁਰਦੀਆਂ ਪੂਰੀ ਕਾਇਮ ਆ ਜੀ।
ਆਹ ਲਓ, ਬਾਕੀ ਬਿੱਲੀ ਮਣਕੀ ਅੱਖ, ਮੂੰਹ ਮੱਥੇ ਦੇ ਮੱਥੇ 'ਚ ਬੱਲ ਬਿਲਕੁਲ ਤੁਹਾਨੂੰ ਨਜ਼ਰ ਆਊਗਾ, ਅੱਖਾਂ ਬਿੱਲੀਆਂ ਤੇ ਮਗਰਲੇ ਖੋਰ ਧੁੱਪੇ ਆ, ਠੀਕ ਆ ਜੀ, ਜਿਵੇਂ ਇੱਕ ਨੀਲੀ ਕ੍ਰੋਸ ਦੇ ਵਿੱਚ ਆ ਜਾਂਦੀ ਹੈ, ਠੀਕ ਆ।
ਹਾਂਜੀ
ਤੇ ਅੱਠ ਕੁ ਮਹੀਨੇ ਦੀ ਦੋਸਤੋ ਇਹ ਗੱਭਣ ਆ, ਚੈੱਕ ਪਾਸ ਆ। ਆਪਣੀ ਜਿਹੜੀ ਆ ਚੈੱਕ ਉਹ ਵੀਰ ਹੋਣਾ ਕਰਵਾਈ ਆ, ਅੱਗੋਂ ਕੋਈ ਵੀਰ ਲੈ ਕੇ ਜਾਂਦਾ ਤੇ ਆਪਣੀ ਤਸੱਲੀ ਤੁਸੀਂ ਆਪਣਾ ਸ਼ੱਕ ਕੱਢ ਸਕਦਾ, ਆਪਣਾ ਡਾਕਟਰ ਤੁਸੀਂ ਨਾਲ ਲੈ ਕੇ ਆਇਓ ਤੇ ਤਸੱਲੀ ਕਰ ਸਕਦੇ ਜੇ। ਅੱਠ ਮਹੀਨੇ ਦੀ ਗੱਭਣ ਜਿਹੜੀ ਆ ਦੋਸਤੋ ਇਹ ਮੱਝ ਤੁਹਾਨੂੰ ਮਿਲ ਜਾਊਗੀ, ਠੀਕ ਆ। ਤੇ ਬਾਕੀ ਤੁਸੀਂ ਵਜਨ ਲੋਡ ਵੇਖ ਕੇ ਇੱਕ ਵਾਰੀ ਬਿਲਕੁਲ ਚੈੱਕ ਕਰੋ, ਵਜਨ ਲੋਡ ਪੂਰਾ ਇਸ ਮੱਝ ਦਾ, ਚੌੜੀ ਹੈ ਬਿਲਕੁਲ, ਉੱਪਰੋਂ ਪਿੱਠ ਪੁੜੇ ਤੋਂ ਵੇਖੀਏ ਤੇ ਬਿਲਕੁਲ ਚੌੜੀ ਆ, ਤੇ ਐਨ ਪਤਲੇ ਪਿੰਡੇ ਦੇ ਵਿੱਚ। ਥਣ ਦੇ ਵੀ ਇਹਦੀ ਗੱਲ ਕਰੀਏ, ਦੋ ਥਣ ਵਾਈਟ ਆ, ਠੀਕ ਆ ਜੀ, ਅਗਲੇ ਜਿਹੜੇ ਫਰੰਟ ਵਾਲੇ ਆ ਦੋ ਥਣ ਵਾਈਟ ਆ, ਹਵਾਨੇ ਲੇਵੇ ਤੇ ਡੱਬ।
ਸੰਧੂ ਸਾਹਿਬ, ਪੰਦਰਾਂ ਦਿਨ ਆਪਣੇ ਕੋਲ ਮੈਂ ਆਈ ਨਹੀਂ ਹੋ ਗਈ ਆ, ਮੈਂ ਪਿੱਛੇ ਦੀ ਮੈਂ ਦੀ ਫੁੱਲ ਗਾਰੰਟੀ ਆ।
ਹਾਂਜੀ, ਠੀਕ ਹੈ ਜੀ,
ਮੈਂ ਦੋ ਤਿੰਨ ਦਿਨਾਂ ਤੱਕ ਮੈਂ ਪਿੱਛਾ ਮਾਰ ਦੇ ਵੀਡੀਓ ਬੰਦਾ ਪਾ ਦੇ, ਮੈਂ ਲੱਦ ਕੇ ਵਾਪਸ ਕਰ ਦੇ, ਇੰਨੀ ਜ਼ਿਆਦਾ ਫੁੱਲ ਗਾਰੰਟੀ ਆ।
ਹਾਂਜੀ,
ਘਰੇ ਮੈਂ ਰਹੀ ਹੈ, ਕੋਈ ਚੱਕਰ ਹੀ ਨਹੀਂ ਉਹ ਜਿਹਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਭਾਰ ਪਿੱਛੇ ਦੀ ਵੀ ਪੂਰੀ ਗਰੰਟੀ ਤਸੱਲੀ ਆ ਵੀ, ਕਿਉਂਕਿ ਗੱਭਣ ਆ ਤੇ ਗੱਭਣ ਵੀ ਅੱਠ ਕੁ ਮਹੀਨਿਆਂ ਦੀ, ਹਜੇ ਸੰਨ ਵਿਚਾਲੇ ਕੋਈ ਦੋ ਕੁ ਮਹੀਨੇ ਜਾਂ ਉੱਪਰ ਦਸ ਦਿਨ ਪਸ਼ੂ ਲੈ ਜਾਂਦਾ, ਦੋ ਤੋਂ ਢਾਈ ਕੁ ਮਹੀਨੇ ਦਾ ਤੁਸੀਂ ਸਮਾਂ ਮੰਨ ਕੇ ਖੁੱਲ੍ਹਾ ਡੁੱਲਾ ਸੌਦਾ ਕਰ ਲਿਓ, ਠੀਕ ਹੈ ਜੀ।
ਬਾਕੀ ਥਣਾ ਥੁਣਾ ਦੀ ਓਕੇ ਆ, ਕੋਈ ਨਾੜ ਨਹੀਂ, ਕੋਈ ਗਿਲਟੀ ਨਹੀਂ, ਕੋਈ ਉਹੋ ਜਿਹਾ ਕੋਈ ਹੈ ਨਹੀਂਗਾ ਕੋਈ ਚੱਕਰ।
ਹੂੰ ਵੀ ਇਹ ਪੂਰੇ ਸਾਫ ਸੁਥਰੇ ਹੈ।
ਕੱਲਾ ਕੱਲਾ ਥਣ ਲੱਗਾ ਪੂਰਾ ਗੈਪ ਤੇ, ਐ ਸਾਫ ਸੁਥਰੀ ਆ, ਕੋਈ ਬੇਤੁਰਕ ਹੀ ਹੋਵੇ ਗੱਲ ਹੀ ਕੋਈ ਨਹੀਂ।
ਲਓ ਜੀ, ਲਓ ਦੋਸਤੋ, ਨਾਲੇ ਬਖਾਲਾ ਵੇਖੋ, ਬਿਲਕੁਲ ਪੱਧਰ ਲੇਵਾ ਬਣਾ ਕੇ ਤਿਆਰ ਕਰੂਗੀ। ਤਾਂ ਨਾਰਮਲੀ ਹਜੇ ਤੁਸੀਂ ਵੇਖੋ, ਕਿਉਂਕਿ ਨੇੜੇ 'ਤੇ ਜਾ ਕੇ ਲਾਉਣਾ ਬਣਾਉਣਾ ਸ਼ੁਰੂ ਕਰਨਾ, ਹਜੇ ਸਮਾਂ ਕੋਈ ਦੋ ਤੋਂ ਢਾਈ ਕੁ ਮਹੀਨੇ ਐਸਟੀਮੇਟ ਤੁਸੀਂ ਰੱਖ ਲਿਓ, ਠੀਕ ਆ ਜੀ।
ਸੰਧੂ ਸਾਹਿਬ ਐ ਚੌੜੀ ਚੌੜੀ ਐ, ਪੁੱਠੇ ਪੱਠੇ ਦੀ ਚੰਗੀ ਆ ਮੈਂ ਪੂਰੀ ਐ,
ਹਾਂ, ਤਾਂ ਬਿਲਕੁਲ ਇੱਕ ਕਾਗਜ਼ ਵਰਗੀ ਚਮੜੀ ਆ ਪਤਲੀ, ਠੀਕ ਆ ਜੀ।
ਕਾਗਜ਼ ਵਰਗੀ ਚਮੜੀ ਆ। ਵੇਖੋ ਕੱਲੀ ਕੱਲੀ ਨਾੜ ਦੀ ਦੀ, ਏਦਾਂ ਹਰਿਆਣਾ ਦੀਆਂ ਮਈਆਂ ਦੀ ਦੇ ਦੀ ਹੁੰਦੀ ਏਦਾਂ ਦੀ ਦੀ।
ਹੂੰ ਠੀਕ ਹੈ ਜੀ। ਸੋ ਦੇਖ ਦੁੱਖ ਬੜੀ ਪਿਆਰੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜਾਂ। ਵੇਖੋ ਜੀ, ਫਰੰਟ ਵਾਲੇ ਦੋਵੇਂ ਥਣ ਵਾਈਟ ਆ, ਚਿੱਟੇ ਥਣ ਆ, ਜਿਵੇਂ ਨੀਲੀ ਰਾਵੀ ਜਾਂ ਨੀਲੀ ਦੀਆਂ ਮੱਝਾਂ ਦੇ ਵਿੱਚ ਦੋਸਤੋ ਆਮ ਆਪਾਂ ਦੇਖਦੇ ਆ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਵੀ ਕਿਤੇ ਇੱਕ ਥਣ ਦੋ ਥਣ ਵਾਈਟ ਆ ਜਾਣੇ, ਠੀਕ ਆ ਜੀ। ਹਵਾਨੇ ਲੇਵੇ ਤੇ ਉਸੇ ਤਰ੍ਹਾਂ ਡੱਬ ਨਿਸ਼ਾਨ ਪੂਰਾ। ਤੇ ਕੋਮਲ, ਅੱਜ ਸਮਾਂ ਚਲੋ ਲੈਂਦੀ ਹੈ ਹਜੇ ਕਾਫੀ, ਅੱਜ ਆਪਾਂ ਕਿੰਨੇ ਦੀ ਦੇ ਦੇਣੀ ਹੈ ਵੀ ਜਿੱਥੋਂ ਤੱਕ ਕੋਈ ਅੱਗੇ ਸਾਂਭਣ ਵਾਲੇ ਤੋਂ ਵੀ?
ਸੰਧੂ ਸਾਹਿਬ ਮੈਂ ਕੱਚੀ ਆ ਤੇ ਮੁੱਲ ਵੀ ਕੱਚੀਆਂ ਵਾਲਾ ਤੇ ਕੱਟੀਆਂ ਵਾਲਾ ਮੁੱਲ ਕਰਨਾ, ਨਜਾਇਜ਼ ਮੁੱਲ ਨਹੀਂ ਕਰਨਾ।
ਆ ਆ ਬਿਲਕੁਲ ਜੀ।
ਮੈਂ ਇਹਦਾ ਮੁੱਲ ਕਰਾਂਗੇ ਪੰਜਾਹ ਹਜ਼ਾਰ, ਪੰਜਾਹ ਚੋਂ ਚਾਰ ਛੱਡ ਦਾਂਗੇ, ਛਿਆਲੀ ਹਜ਼ਾਰ ਦੀ ਮੈਂ ਦੇ ਦਾਂਗੇ ਪੂਰੇ ਦੀ, ਛਿਆਲੀ ਹਜ਼ਾਰ ਦੀ ਉਹ ਚ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂਜੀ, ਛਿਆਲੀ ਹਜ਼ਾਰ ਦੀ। ਠੀਕ ਹੈ ਜੀ, ਛਿਆਲੀ ਹਜ਼ਾਰ ਚੋਂ ਵੀ।
ਹਾਂਜੀ
ਲਓ ਵੀ ਛਿਆਲੀ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਛੋਟ ਛੱਪਾ ਹੋ ਜਾਊਗਾ। ਇਹਨਾਂ ਦੀਆਂ ਆਪਾਂ ਅਕਸਰ ਗੱਲਾਂ ਕਰਦੇ ਹਾਂ ਵੀ ਕਈ ਨਾ ਔਸਰ ਕੱਟੀਆਂ ਝੋਟੀਆਂ ਹੀ ਆਉਂਦੀਆਂ ਨੇ, ਠੀਕ ਆ ਜੀ।
ਸੰਧੂ ਸਾਹਿਬ ਇਹ ਤੋਂ ਗੱਲ ਤੇ ਹੁਣ ਰੱਬ ਦਾ ਨਾਂ ਹੀ ਆ ਹੁਣ।
ਤਾਂ ਬਾਕੀ ਲੇਵਾ ਵੀ ਕਰਮ ਵਾਲੀ ਨੂੰ ਬਟਨ ਵਾਲਾ ਲੱਗਾ ਆ। ਵੇਖੋ ਜਿਵੇਂ ਜਿਵੇਂ ਇਹਨੇ ਲੇਵਾ ਪਿੱਛੇ ਨੂੰ ਕੱਢਿਆ ਤੇ ਬਿਲਕੁਲ ਉਵੇਂ ਬਟਨ ਜਿਹੜੇ ਸਾਹਮਣੇ ਸ਼ੋਅ ਹੋਣਗੇ, ਠੀਕ ਆ ਜੀ।
ਇਹ ਨਹੀਂ ਵੀ ਸੰਧੂ ਸਾਹਿਬ ਕੋਈ ਕੱਚੀ ਮੈਂ ਵੇਚੀ ਆ ਤੇ ਕੋਈ ਨੁਕਸ ਹੋਊਗਾ ਮੈਂ ਚ।
ਹਾਂ
ਉਹ ਭੈਣ ਭਰਾ ਕੋਲ ਆਪਣਾ ਹੀ ਕੋਈ ਬੰਦਾ ਵਾ, ਉਹਨੇ ਸੱਜਰ ਮੈਂ ਦਿੱਤੀ ਉਹਨੂੰ, ਇੱਕੋ ਹੀ ਮੈਂ ਰੱਖਦਾ ਬਸ ਉਹ ਸੱਜਰ ਹੀ ਇਕੱਲੇ।
ਆ ਆ ਠੀਕ ਆ।
ਹਾਂਜੀ
ਉਹ ਕਈ ਵਾਰ ਕਈ ਕਿਸਾਨ ਇੱਕੋ ਮੱਝ ਰੱਖਦੇ ਆ, ਹੁਣ ਮੰਨ ਲਾ ਵੀ ਇਹਨੇ ਦੋ ਢਾਈ ਮਹੀਨੇ ਲੈਣੇ ਆ, ਉਹਦਾ ਇਰਾਦਾ ਵੀ ਇਹ ਸੇਲ ਕਰਕੇ ਕੁਝ ਪੈਸੇ ਪਾ ਕੇ ਸੱਜਰ ਲੈ ਲਈਏ।
ਹਾਂਜੀ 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 ਪੈਸੇ ਪਾ ਕੇ ਸੱਜਰ ਦਿੱਤੀ ਆ ਮੈਂ, ਆਪਣੇ ਆਪ ਦੇ ਹੀ ਬੰਦੇ ਆ ਜੀ।
ਆ ਬਿਲਕੁਲ ਠੀਕ ਆ,
ਹਾਂਜੀ ਕੋਈ ਉਹੋ ਜਿਹੇ ਮੈਂ ਵੀ ਬਾਰਾਂ ਤੇਰਾਂ ਕਿਲੋ ਦੁੱਧ ਕੱਢਦੀ ਆ, ਬਾਕੀ ਆਪਦੀ ਸਮਝ ਨਾਲ ਖਰੀਦੇ ਜਿਹਨੇ ਖਰੀਦਣੀ ਆ।
ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਸਾਰੀ ਅੰਗ ਪੈਰਾਂ ਦੀ ਪੂਰੀ ਆ, ਪੂਛ ਦੀ ਤਾਂ ਪੂਛ ਪ੍ਰੋਪਰ, ਠੀਕ ਆ ਜੀ। ਸਿੰਗੀ ਸੁੰਗੀ ਆ, ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਨੇ ਆ। ਜਿਵੇਂ ਕਿ ਢਾਲ ਤਲਵਾਰੇ ਪਸ਼ੂ ਆਪਾਂ ਦੇਖਦੇ ਆ ਨਾ, ਇੱਕ ਬੰਨੇ ਬਿਲਕੁਲ ਗੁਲਾਈ ਆ, ਇੱਕ ਬੰਨੇ ਪਿੱਛੇ ਨੂੰ ਸਿੰਗ ਆ, ਅੱਖ ਕੋਈ ਬਿੱਲੀ ਆ, ਠੀਕ ਆ ਜੀ। ਸੂਏ ਕੋਈ ਤੀਜੇ ਮੰਨ ਲੇ, ਆਪਦੀ ਸਮਝ ਨਾਲ ਚੌਥੇ ਮੰਨ ਲੇ, ਉਹ ਅੱਗੇ ਕਿਸੇ ਵੀਰ ਦੀ ਸਮਝ ਆ। ਛਿਆਲੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ, ਠੀਕ ਆ ਜੀ। ਪੰਜਾਹ ਹਜ਼ਾਰ ਦੇ ਵਿੱਚੋਂ ਚਾਰ ਹਜ਼ਾਰ ਲੈਸ ਕੀਤਾ, ਠੀਕ ਆ
ਜੋ ਕਹੋ ਸੰਧੂ ਸਾਹਿਬ ਦੱਸਿਆ ਉਹ ਕੋਈ ਨਿਕਲੂਗਾ, ਇਹ ਨਹੀਂ ਵੀ ਮੈਂ ਅੱਠਾਂ ਮਹੀਨੇ ਦੀ ਗੱਭਣ ਕਹੀ ਤਾਂ ਤਿੰਨਾਂ ਦੀ ਨਿਕਲੂ ਜਾਂ ਪੰਜਾਂ ਦੀ ਨਿਕਲੂ।
ਨਾ, ਬਿਲਕੁਲ।
ਹਾਂਜੀ ਹਾਂਜੀ ਗੱਭਣ ਮੈਂ ਅੱਠਾਂ ਦੀ ਤੇ ਅੱਠਾਂ ਦੀ ਨਿਕਲੂਗੀ।
ਲਓ ਜੀ, ਬਾਕੀ ਜ਼ਮੀਨ ਸਮਾਨ ਦਾ ਫਰਕ ਨਹੀਂ ਹੁੰਦਾ ਦੋਸਤੋ, ਕੋਈ ਦੋ ਚਾਰ ਦਿਨ ਦਾ, ਕੋਈ ਪੰਜ ਸੱਤ ਦਿਨ ਦਾ ਇੱਧਰ ਉੱਧਰ ਹੋ ਸਕਦਾ।
ਹਾਂਜੀ ਹਾਂਜੀ ਇੰਨਾ ਫਰਕ ਨਹੀਂ ਪੈਂਦਾ,
ਤੇ ਆ ਇਹ ਮੱਝ ਜ਼ਰੂਰ ਤੁਸੀਂ ਹੱਥ ਪਾ ਲਿਓ, ਅੱਜ ਬਿਲਕੁਲ ਸਵੱਲੇ ਜਿਹੇ ਰੇਟ ਦੇ ਉੱਤੇ ਮਿਲੂਗੀ ਤੁਹਾਨੂੰ, ਬਿਲਕੁਲ ਜਾਇਜ਼ ਰੇਟ ਦੇ ਉੱਪਰ।
ਮਹੀਨੇ ਬੱਧੀ ਨਹੀਂ ਫਰਕ ਪੈਂਦਾ ਜੀ।
ਤੇ ਸਾਂਭਣ ਦੀ ਲੋੜ ਪੈਣੀ ਹੈ ਦੋ ਕੁ ਮਹੀਨੇ ਢਾਈ ਮਹੀਨੇ ਤੁਹਾਨੂੰ, ਤੇ ਪੂਰੀ ਕਰਮ ਵਾਲੀ ਦੀ ਤਿਆਰੀ ਤੇ ਹੋ ਜਾਣਾ। ਇੱਕ ਹੋਰ ਤੁਹਾਨੂੰ ਦੋਸਤੋ ਝੋਟੀ ਦਿਖਾਉਣੀ, ਇਹ ਵੀ ਪਹਿਲਣ ਸੂਈ ਹੈ।
ਸੰਧੂ ਸਾਹਿਬ ਪਹਿਲਣ ਝੋਟੀ ਆ ਜਾਂ ਪਹਿਲਣ ਮੰਨ ਲੈ ਜਾਂ ਦੂਜਣ ਮੰਨ ਲੈ, ਛਿੱਗੀ ਆ ਮੂੰਹ, ਛੇ ਦੰਦ ਆ।
ਅੱਛਾ, ਛੇ ਦੰਦ ਆ ਜੀ।
ਮੈਂ ਸੂਈ ਨੂੰ ਸਤਾਈ ਤੋਂ ਅਠਾਈ ਦਿਨ ਹੋਏ ਹੋਣਗੇ ਪੂਰੇ ਗਿਣਤੀ ਦੇ, ਇਹ ਨਹੀਂ ਵੀ ਸਾਲ ਦੀ ਸੂਈ ਜਾਂ ਚੌਂ ਮਹੀਨੇ ਦੀ ਸੂਈ ਹੋਊਗੀ।
ਹਾਂਜੀ ਹਾਂਜੀ
ਵੀਡੀਓ ਆਪਣੇ ਕੋਲ ਪਈ ਹੈ ਬੱਚੇ ਨਾਲ ਮੈਂ ਦੀ ਮਿਲ ਵੀ ਜਾਊਗੀ ਜੇ ਕਿਸੇ ਨੂੰ ਚਾਹੀਦੀ ਹੋਊ।
ਹਾਂਜੀ ਹਾਂਜੀ।
ਤੇ ਅੱਠ ਕਿਲੋ ਪੱਕਾ ਦੁੱਧ ਆ, ਕੋਈ ਚਾਰ ਡੰਗ ਚੋਲੇ ਪੰਜ ਡੰਗ ਚੋਲੇ, ਆਦੀ ਤਸੱਲੀ ਕਰਕੇ ਜਾਵੇ।
ਹੂੰ ਅੱਠ ਕਿਲੋ ਹੁਣ ਚਵਾ ਦਾਂਗੇ ਆਪਾਂ।
ਅੱਠ ਕਿਲੋ ਚਵਾ ਕੇ ਦੇਵਾਂਗੇ।
ਆ ਪਹਿਲਾਂ ਨਹੀਂ ਸੂਈ ਫਿਰ।
ਹਾਂਜੀ, ਬਾਕੀ ਸੀਲ ਸਲਾਗਾ ਪੂਰੀ ਹੈ, ਕੋਈ ਚੱਕਰ ਹੀ ਨਹੀਂ ਉਹ ਜਿਹਾ।
ਲਓ ਜੀ, ਹਾਂ, ਸਮਾਂ ਵੈਸੇ ਕਿੰਨਾ ਕੁ ਸਹੀ ਦੱਸਿਆ, ਡੇਢ ਕੇ ਦੋ ਮਹੀਨੇ ਹੋ ਗਏ?
ਨਹੀਂ ਸੰਧੂ ਸਾਹਿਬ, ਸਤਾਈ ਤੋਂ ਅਠਾਈ ਦਿਨ ਹੋਏ ਪੱਕੇ।
ਮਹੀਨੇ ਦੇ ਅੰਦਰ ਵਾਰੀ ਹੈ।
ਹਾਂ, ਮਹੀਨੇ ਦੇ ਅੰਦਰ, ਮਹੀਨੇ ਦੇ ਅੰਦਰ ਹੀ ਹੋਊਗੀ, ਬਾਹਰ ਨਹੀਂ ਜਾਂਦੀ।
ਅੱਛਾ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਵੀਡੀਓ ਵੀ ਬਣੀ ਪਈ ਹੈ ਵੀਰ ਦੇ ਕੋਲ। ਬੱਚਾ ਜਿਉਂਦਾ ਸੀਗਾ ਉਦੋਂ, ਬੱਚਾ ਸੀਗਾ ਤੇ ਮਗਰ ਹੁਣ ਬੱਚਾ ਜਿਹੜਾ ਨਹੀਂ ਹੈਗਾ, ਐਕਸਪਾਇਰ ਹੋ ਗਿਆ। ਠੀਕ ਆ ਜੀ। ਬਿਨ ਬੱਚੇ ਤੋਂ ਆ ਤੇ ਭੂਸ਼ੀ ਬਣਾਈ ਸੀਗੀ ਪਹਿਲਾਂ, ਭੂਸ਼ੀ ਤੇ ਮਿਲਦੀ ਸੀ, ਹੁਣ ਪਹਾੜੇ ਤੇ ਆ ਗਈ ਆ।
ਸੰਧੂ ਸਾਹਿਬ, ਧਾਰ ਤੇ ਮਿਲਦੀ ਆ, ਜੀ ਕਰੋ ਵੰਡ ਪਾ ਲਓ, ਜੀ ਕਰੋ ਨਾ ਪਾਓ, ਆਪਦੀ ਮਰਜ਼ੀ ਹੈ ਜੀ।
ਠੀਕ ਆ ਜੀ, ਠੀਕ ਆ, ਠੀਕ ਆ,
ਬਾਕੀ ਆਪਣੇ ਪੱਠਾ ਪੁੱਠਾ ਨਹੀਂ ਹੈਗਾ, ਤੂੜੀ ਪੈਣ ਡਈ ਆ।
ਠੀਕ ਆ ਜੀ।
ਹਾਂਜੀ, ਆ ਵੇਖੋ ਭਾਵੇਂ ਗਾਵਾਂ ਨੂੰ ਥੱਲੇ ਲੰਘ ਜਾਓ, ਇਦਾਂ ਗੱਲ ਹੀ ਕੋਈ ਨਹੀਂ।
ਲਓ ਜੀ ਦੋਸਤੋ, ਹੂੰ
ਲਓ ਜੀ
ਆਹ ਦੇਖੋ ਜੀ, ਠੀਕ ਆ। ਸੋ ਝੋਟੀ ਚੰਗੀ ਹੈ ਦੋਸਤੋ, ਸ਼ਰੀਫੀ ਸ਼ਰੂਫੀ ਪੂਰੀ ਹੈ। ਨਾਰਮਲ ਆਪਾਂ ਦੇਖਦੇ ਆ, ਪਹਿਲਾਂ ਵਾਲੇ ਸਮਿਆਂ ਦੇ ਵਿੱਚ ਵੀ ਤਕਰੀਬਨ ਪਸ਼ੂ ਜਿਹੜੇ ਆ ਧਾਰ ਤੇ ਪਸਮ ਪੈਂਦੇ ਸੀਗੇ ਤੇ ਦੁੱਧ ਚਵਾਉਂਦੇ ਸੀਗੇ। ਠੀਕ ਆ ਜੀ। ਉਸੇ ਤਰ੍ਹਾਂ ਤਕਰੀਬਨ ਅੱਜ ਵੀ ਜੇਕਰ ਇਹੋ ਜਿਹਾ ਪਸ਼ੂ ਕੋਈ ਨਿਕਲਦਾ ਵੀ ਜਿਹੜਾ ਆਪਾਂ ਕਹਿ ਲਈਏ ਵੀ ਬਿਨਾਂ ਟੀਕੇ ਤੋਂ ਤੇ ਧਾਰ ਤੇ ਚਾਹੇ ਪਹਾੜੇ ਤੇ ਆ ਜਾਂਦਾ, ਇਹੋ ਜਿਹਾ ਪਸ਼ੂ ਕੋਈ ਠੰਡਾ ਧੀਰਾ ਕੋਈ ਨਹੀਂ ਹੈਗਾ।
ਸੰਧੂ ਸਾਹਿਬ, ਪਹਿਲਾਂ ਤਾਂ ਕਈ ਇਹੋ ਜਿਹੀਆਂ ਹੁੰਦੀਆਂ ਦੋ ਦੋ ਤਿੰਨ ਤਿੰਨ ਮਹੀਨੇ ਮਿਲਦੀਆਂ ਨਹੀਂ ਆ, ਇਹੋ ਜਿਹੀ ਭਾਵੇਂ ਥੱਲੇ ਲੰਘੀ ਜਾ ਗੱਲ ਹੀ ਕੋਈ ਨਹੀਂ, ਪਰ ਧਾਰ ਤੇ ਹੀ ਮਿਲੂਗੀ।
ਆਹਾ ਹਾਂ,
ਬਾਕੀ ਵਖਾਲਾ ਵਖੂਲਾ ਐ ਪੂਰਾ ਪੱਧਰ ਆ,
ਠੀਕ ਹੈ। ਸੰਧੂ ਸਾਹਿਬ ਥੱਲੋਂ ਲੰਘੀ ਜਾਵੇ ਕਿ ਤੁਸੀਂ ਥੱਲੋਂ ਲੰਘੀ ਜਾਓ?
ਭਾਵੇਂ ਅਸੀਂ ਲੰਘੀ ਜਾਈਏ ਭਾਵੇਂ ਤੁਸੀਂ ਲੰਘੀ ਜਾਓ, ਇੱਕੋ ਗੱਲ ਹੀ ਹੈ ਜੀ।
ਠੀਕ ਆ ਜੀ, ਲਿਆਓ। ਲਓ ਜੀ ਦੋਸਤੋ, ਕਰੋ ਚੈੱਕ। ਠੀਕ ਆ ਜੀ।
ਇਹ ਥੋੜੀ ਆ ਵੀ ਛੜਾਕਲ ਜੀ ਨਹੀਂ, ਉਹੋ ਜਿਹੀ ਨਹੀਂ ਹੈਗੀ।
ਸੋ ਥਣ ਥੁਣ ਜਿਹੜੇ ਬਿਲਕੁਲ ਪੱਧਰ, ਬਖਾਲਾ ਬਿਲਕੁਲ ਪੱਧਰ ਆ ਦੋਸਤੋ। ਮੁੱਠੀ ਥਣ ਆ, ਹੱਥੀ ਚਵਾਈ ਦਾ ਥਣ ਆ, ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਇੱਥੇ ਆਣ ਕੇ ਇਹ ਨਹੀਂ ਹੈਗਾ ਵੀ ਥਣ ਛੋਟਾ ਨਿਕਲ ਆਊਗਾ, ਥਣ ਪੂਰੇ ਹੱਥੀ ਚਵਾਈ ਵਾਲੇ। ਠੀਕ ਆ ਜੀ। ਆਹ ਦੇਖੋ ਲੰਬੇ ਥਣ। ਤੇ ਸਵੇਰ ਚਵਾਈ ਦੀ ਫਿਰ ਕਿੰਨੇ ਕੁ ਵਜੇ ਕਰੀ ਆ?
ਸੰਧੂ ਸਾਹਿਬ, ਮੈਂ ਤਾਂ ਅੱਜ ਦੀ ਵੀਡੀਓ ਵਿਖਾ ਦੇਣਾ ਤੁਹਾਨੂੰ ਚੋਈ ਦੀ, ਇਹਨੇ ਮੈਂ ਨਾ ਹੱਥ ਲਾਇਆ, ਮੈਂ ਪਸੰਦ ਪੈਂਦੀ ਆ, ਹੁਣੇ ਤੁਹਾਨੂੰ ਵਿਖਾ ਦੇਣਾ, ਮੈਂ ਫੋਨ 'ਚ ਹੈਗੀ ਆ।
ਆ ਸਵੇਰ ਕਿੰਨੇ ਵਜੇ ਕੀਤੀ? ਪੰਜ ਕਿ ਛੇ ਵਜੇ?
ਸੰਧੂ ਸਾਹਿਬ ਸੱਤ ਵਜੇ ਦੀ ਮੈਂ ਚੋਈ ਆ, ਚੱਲ ਹੁਣੇ ਵਿਖਾ ਦਿੰਦੇ ਆ।
ਠੀਕ ਆ ਜੀ।
ਆਹ ਫੋਨ ਦੇ ਵਿੱਚ ਫਿਰ ਮੈਂ
ਲਓ ਦੋਸਤੋ, ਛੇ ਸੱਤ ਸੱਤ ਕੁ ਵਜੇ ਸਵੇਰ ਮਾਰਨਿੰਗ ਚਵਾਈ ਹੋਈ ਆ।
ਲੇਟ ਚੋਈ ਆ, ਫਿਰ ਪਾਣੀ ਪੂਣੀ ਵੇਖਣ ਚੱਲ ਗਏ ਬਾਹਰ ਝੋਨੇ, ਉਹਦਾ ਕਰਕੇ ਲੇਟ ਹੀ ਚੋਈ ਫਿਰ।
ਹਾਂ, ਅੱਛਾ ਜੀ।
ਹਾਂਜੀ, ਆ ਵੀ ਇੱਥੇ ਆਪਣੇ ਮੈਂ ਫੋਟੋ ਵੀ ਖਿੱਚੀ, ਮੈਂ ਇਹਨਾਂ ਕੋਈ ਆਖੇ ਨਹੀਂ ਆ ਜੀ, ਆਖੇ ਤਰੀਕ ਵੀ ਆਈ ਨਹੀਂ, ਤੁਹਾਨੂੰ ਪਤਾ ਨਾਲ ਹੀ ਇਹਦੇ।
ਆਪਾਂ ਡਿਟੇਲ ਦੇ ਵਿੱਚ ਤਰੀਕ ਵੀ ਅੱਜ ਦੀ ਨਿਕਲ ਆਉਣੀ ਹੈ।
ਹਾਂਜੀ, ਆਹ ਵੇਖ ਲਓ, ਸੱਤ ਵੱਜ ਕੇ ਸੋਲਾਂ ਮਿੰਟ ਹੋਏ ਆ ਵੇਖੋ
ਲਓ ਜੀ, ਆਹ ਚਵਾਈ ਹੈ ਦੋਸਤੋ ਜਿਹੜੀ ਇਹ ਅੱਜ ਇਸੇ ਝੋਟੀ ਦੀ ਕੀਤੀ ਆ।
ਆ ਸਵੇਰੇ।
ਆ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਕੋਈ ਚੰਗੀ ਤਸੱਲੀ ਦੇ ਨਾਲ। ਆ ਦੇਖੋ,
ਹਾਂਜੀ, ਮਾੜੀ ਜਿਹੀ ਵੀਡੀਓ ਬਣਾਈ ਆ ਵਿੱਚੋਂ ਦੀ।
ਆਹ ਦੇਖੋ ਜੀ।
ਆ ਵੀ ਧਾਰ ਤੇ ਮਿਲਦੀ, ਉਹੋ ਜਿਹਾ ਕੋਈ ਚੱਕਰ ਹੈ ਨਹੀਂ ਗਾ, ਲੱਤ ਛੱਲ ਵਾਲਾ ਨਹੀਂ ਹੈਗਾ ਕੋਈ ਚੱਕਰ।
ਹਾਂ ਆ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਜਿਹੜੇ ਵੀਰ ਨੂੰ ਪਸੰਦ ਇਹ ਜਚੂਗੀ ਝੋਟੀ, ਆਪ ਵੀ ਤੁਸੀਂ ਇੱਥੇ ਆਣ ਕੇ ਧਾਰ ਤੇ ਬਿਲਕੁਲ ਧਾਰ ਦੇ ਕੇ ਜਿਹੜੀ ਚਵਾਈ ਕਰ ਸਕਦੇ ਜੇ, ਪਸਮਾ ਸਕਦੇ ਜੀ। ਤੇ ਇਹ ਕੋਮਲ ਦੇ ਕਿੰਨੇ ਦੀ ਦੇਣੀ ਆਪਾਂ?
ਸੰਧੂ ਸਾਹਿਬ ਕੋਈ ਗੱਲ ਨਹੀਂ, ਆਪਾਂ ਜਾਇਜ਼ ਹੀ ਦੇ ਦੇਣੀ, ਜਾਇਜ਼ ਹੀ ਲੈ ਆ, ਬਾਕੀ ਮਾਲ ਦਾ ਵੀ ਮੁੱਲ ਜਾਇਜ਼ ਹੀ ਕੀਤਾ।
ਹਾਂਜੀ
ਮੁੱਲ ਸੰਧੂ ਸਾਹਿਬ ਇਹਦਾ ਸੱਠ ਹਜ਼ਾਰ ਆ, ਸੱਠ ਹਜ਼ਾਰ ਦੋ ਛੱਡ ਦਾਂਗੇ।
ਹਾਂਜੀ, ਸੱਠ ਹਜ਼ਾਰ ਚ ਦੋ, ਅਠਵੰਜਾ ਹਜ਼ਾਰ ਦੇ।
ਹਾਂਜੀ, ਛਪੰਜਾ ਹਜ਼ਾਰ ਦੀ ਦੇ ਦਾਂਗੇ। ਮੈਂ ਸੱਜਰ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਸ ਇਹ ਬੱਚਾ ਹੀ ਨਹੀਂ ਹੈਗਾ, ਕੋਈ ਚੱਕਰ ਨਹੀਂ, ਬਾਕੀ ਸੀਲ ਸਲਾਗਾ ਪੂਰੀ ਐਨ ਪੂਰੀ, ਉਹੋ ਜਿਹਾ ਨਹੀਂ ਕੋਈ ਚੱਕਰ ਹੀ ਨਹੀਂ।
ਲਓ ਦੋਸਤੋ, ਸੀਲ ਸੂਲ ਆ ਵੈਸੇ ਪੂਰੀ, ਕੋਈ ਵੀਰ ਆਪਣੀ ਦੋ ਟਾਈਮ ਚੋਕੇ ਤਸੱਲੀ ਕਰ ਲੇ। ਅੱਠ ਕਿਲੋ ਦੁੱਧ ਤੇ ਅਠਵੰਜਾ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਸੱਠ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਮਾਨਤਾਨ, ਫਿਰ ਵੀ ਕਿਸੇ ਵੀਰ ਦੇ ਘਰ ਆਏਗਾ ਤਾਂ ਹੋਰ ਮਾਨਤਾਨ ਹੋ ਜਾਊਗਾ।
ਕੋਈ ਗੱਲ ਨਹੀਂ ਸੰਧੂ ਸਾਹਿਬ, ਕਰ ਦਾਂਗੇ ਛੋਟ ਛੱਪਾ, ਕੋਈ ਗੱਲ ਨਹੀਂ।
ਤੇ ਵੈਸੇ ਰੇਟ ਪਹਿਲਾਂ ਜਿਹੜੇ ਦੋਸਤੋ ਜਾਇਜ਼ ਤੇ ਛੋਟੇ ਛੋਟੇ ਪਾਉਂਦਾ ਵੀਰ, ਤੇ
ਕੋਈ ਆਪਾਂ ਉਹੋ ਜਿਹਾ ਨਜਾਇਜ਼ ਮੁੱਲ ਕਿਸੇ ਦਾ ਡੰਗਰ ਦਾ ਨਹੀਂ ਪਾਇਆ ਜੀ।
ਠੀਕ ਹੈ ਜੀ। ਤੇ ਕਰਨ ਨੂੰ ਮੈਨੂੰ ਲੱਗਦਾ ਵੀ ਇਹੋ ਜਿਹੇ ਪਸ਼ੂਆਂ ਦਾ ਵੀ ਵੀਰ ਆਪੋ ਆਪਣੀ ਸਮਝ ਆ, ਜਿੰਨਾ ਮਰਜ਼ੀ ਮੁੱਲ ਕਰੀ ਜਾਣ, ਪਰ ਇਹ ਵੀ ਬਿਲਕੁਲ ਜਾਇਜ਼।
ਸੰਧੂ ਸਾਹਿਬ ਪਚਵੰਜਾ ਹਜ਼ਾਰ ਦੀ ਮੈਂ ਵੇਚਦੀ, ਵੇਚਣ ਨੂੰ ਆਪਾਂ ਨੂੰ ਪਤਾ ਸਾਰਾ ਕੁਛ, ਆਪਾਂ ਜਾਇਜ਼ ਲਈ ਜਾਇਜ਼ ਹੀ ਦੇ ਦੇਣੀ ਆ।
ਆ ਬਿਲਕੁਲ ਸਹੀ ਹੈ ਜੀ, ਸਹੀ।
ਹਾਂਜੀ, ਪਹਿਲੀ ਗੱਲ ਤੇ ਕਿਸੇ ਨੂੰ ਪਿਛਲੇ ਘਰੇ ਵੀ ਕਰਦਾ ਵੀ ਕਿੰਨੀ ਕੁ ਕਮਾਈ ਕਰਦਾ ਹੈ ਜੋ ਆਪਾਂ।
ਹਾਂ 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 ਲਓ ਵੀ ਬਿਲਕੁਲ ਛੋਟਾ ਜਿਹਾ ਮਾਰਜਨ ਰੱਖ ਕੇ ਛੋਟਾ ਜਿਹਾ ਭਾਅ ਪੜਤਾ ਦੋਸਤੋ, ਠੀਕ ਹੈ। ਥੋੜੀ ਕਮਾਈ ਰੱਖ ਕੇ ਜਿਹੜਾ ਵੀਰਾਂ ਦਾ ਵੀ ਆਪਾਂ ਸੇਲ ਕਰਦੇ ਪਏ ਆ। ਛਿਆਲੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ। ਇਹ ਅੱਜ ਤਿੰਨ ਨਾਗ ਦਿਖਾਉਣੇ ਸੀ ਇਸ ਕਿੱਲੇ ਦੇ ਉੱਪਰੋਂ ਆਪਾਂ ਤੁਹਾਨੂੰ, ਠੀਕ ਹੈ ਜੀ। ਤੇ ਪਸ਼ੂ ਚੰਗੇ ਲੱਗੇ ਹੋਣਗੇ ਤੁਹਾਨੂੰ, ਠੀਕ ਹੈ ਜੀ। ਬਾਕੀ ਜਿੰਨੇ ਵੀਰ ਵੀਡੀਓ ਦੇਖਦੇ ਆ ਸਾਰਿਆਂ ਦਾ ਧੰਨਵਾਦ ਕਰਦੇ ਹੁੰਦੇ ਆਪਾਂ, ਠੀਕ ਹੈ ਜੀ। ਜਿਹੜੇ ਵੀਰ ਵੀ ਵੀਡੀਓ ਵੇਖਦੇ ਆ, ਸ਼ੇਅਰ ਕਰਦੇ ਆ, ਸਪੋਰਟ ਕਰਦੇ ਆ। ਲੈ ਵੀ ਕੋਮਲ, ਇੱਕ ਨੰਬਰ ਬੋਲ ਦਈਏ ਵੀਰ ਆਪਣੇ।
ਨੰਬਰ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ। ਜਿਹੜੇ ਭੈਣ ਭਰਾ ਨੇ ਮਾਲ ਲੈਣਾ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਆਦੀ ਤਸੱਲੀ ਨਾਲ ਖਰੀਦੇ, ਕੋਈ ਗੱਲ ਨਹੀਂ।
ਹਾਂਜੀ,
ਬਾਅਦ ਚ ਕੋਈ ਲਾਮਾ ਨਹੀਂ ਆਪਾਂ ਲੈਣਾ ਕਿਸੇ ਬੰਦੇ ਤੋਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਦਿਖਾਉਣੇ ਸੀਗੇ।
ਹਾਂਜੀ।
ਆਓ ਆਪਣੀ ਨਿਰਖ ਪਰਖਾ ਤਸੱਲੀ ਕਰੋ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।